ਖਾਲਿਸਤਾਨ, ਖਾਲਿਸਤਾਨ।
ਅਕਾਲ ਤਖਤ ਆਈ ਆਵਾਜ਼।
ਖਾਲਿਸਤਾਨ, ਖਾਲਿਸਤਾਨ।
ਭਿੰਡਰਾਂਵਾਲੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਦਿੱਲੀ ਬਣੇਗਾ ਦਿੱਲੀ ਬਣੇਗਾ ਦਿੱਲੀ ਬਣੇਗਾ ਹਰਿਆਣਾ ਬਣੇਗਾ ਹਰਿਆਣਾ ਬਣੇਗਾ ਸ਼ਿਮਲਾ ਬਣੇਗਾ ਹਿਮਾਚਲ ਬਣੇਗਾ ਗੰਗਾਨਗਰ ਬਣੇਗਾ ਰਾਜਸਥਾਨ ਬਣੇਗਾ What do you want?
ਖਾਲਿਸਤਾਨ। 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 Khalistan.
What do you want?
Khalistan.
What do you want?
Khalistan.
Deep Sidhu ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਨਿੱਜਰ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਨਿੱਜਰ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੁਸੀਂ ਕੀ ਲੈਣਾ?
ਖਾਲਿਸਤਾਨ।
ਤੁਸੀਂ ਕੀ ਲੈਣਾ?
ਖਾਲਿਸਤਾਨ।
What do you want?
Khalistan.
ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ।
ਖਾਲਿਸਤਾਨ। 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 ਖਾਲਿਸਤਾਨ।
ਤੁਸੀਂ।